ਆਪਣੀ ਦੁਕਾਨ ਤੋਂ 2 ਲੱਖ ਫਾਰਮਰ ਦਾ 2,70,000 ਰੁਪਏ ਦਾ ਚੈੱਕ PNB ਤੋਂ ਲੈ ਕੇ ਗਿਆ ਸੀ ਤੇ ਜਿਸ ਦੀ ਮੈਂ ਪੇਮੈਂਟ ਲੈ ਕੇ ਕਲੈਕਸ਼ਨ ਕਰ ਲਈ, ਪੇਮੈਂਟ ਵੀ ਕਲੈਕਟ ਕਰ ਲਈ। ਤੇ ਉਸ ਤੋਂ ਬਾਅਦ ਮੇਰੇ ਪੈਂਡਿੰਗ ਚੈੱਕਾਂ ਦੀ ਮੈਂ ਪੁੱਛਣ ਲੱਗ ਗਿਆ ਤੇ ਉੱਥੇ ਹੀ ਮੇਰਾ ਬੈਂਕ ਦੇ ਵਿੱਚ ਹੀ ਬੈਗ ਨੂੰ ਕੱਟ ਮਾਰ ਕੇ ਤੇ ਜਿਸ ਦੇ ਵਿੱਚੋਂ ਲੱਖ ਰੁਪਇਆ ਕੱਢ ਕੇ ਲੈ ਗਏ, ਤੇ ਜਿਸ ਦੀ CCTV footage Punjab police ਦੇ ਕੋਲ ਵੀ ਹੈ। ਤੇ ਜੇਕਰ ਬੰਦਾ ਬੈਂਕ ਦੇ ਵਿੱਚ ਵੀ ਸੇਫ ਨਹੀਂ ਤਾਂ ਫਿਰ ਕਿਤੇ ਵੀ ਸੇਫ ਨਹੀਂ।
ਕਿੰਨੇ ਜਣੇ ਸੀ ਜਿਹੜੇ ਪੈਸੇ?
ਇੱਕ ਜਣਾ, ਇੱਕ ਜਣਾ।